ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਆਪਾਂ ਦੀਨਾਂ ਸਾਹਿਬ ਪਿੰਡ ਤੋਂ ਲੈ ਕੇ ਆ ਰਹੇ ਹਾਂ। ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਸਲਾਪਰਾ ਤੇ ਨਿਹਾਲ ਸਿੰਘ ਰੋਡ ਦੇ ਉੱਤੇ ਪਿੰਡ ਆ ਦੀਨਾਂ ਸਾਹਿਬ, ਇਤਿਹਾਸਕ ਪਿੰਡ ਆ। ਤੇ ਜਿਹੜੀ ਇਹ ਮੱਝ ਆ ਸੂਣ ਵਾਲੀ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਤੇ ਕੁਝ ਦਿਨ ਬਾਕੀ ਆ। ਤੇ ਪੂਰੀ ਗੱਲਬਾਤ ਕਰਨ ਤੋਂ ਪਹਿਲਾਂ ਜਿਹੜੇ ਨਵੇਂ ਵੀਰ ਆਪਣੇ ਜੁੜੇ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਜ਼ਰੂਰ ਦੇਣਾ ਵੀ ਤੁਹਾਨੂੰ ਮੱਝ ਕਿਵੇਂ ਲੱਗੀ। ਤੇ ਸਭ ਤੋਂ ਪਹਿਲਾਂ ਆਪਾਂ ਮੱਝ ਦੀ ਗੱਲ ਹੀ ਕਰਦੇ ਹਾਂ ਵੀ ਬੋਡੀ ਸਟਰਕਚਰ ਦੇਖ ਸਕਦੇ ਹੋ ਮੱਝ ਦਾ, ਖੁੱਲੀ ਮੱਝ ਆ ਹੱਡਾਂ ਪੈਰਾਂ ਦੀ ਤੇ ਇਸ ਮੱਝ ਉਂਝ ਵੀ ਲੱਗ ਸੂਇਆਂ ਚ ਰਹੀ ਹੈ। ਸੂਇਆਂ ਦੇ ਲੱਗਣ ਦੇ ਬਾਵਜੂਦ ਵੀ ਜਦ ਥਣ ਆ, ਥਣ ਦੀ ਬਣਤਰ ਬਹੁਤ ਸ਼ਾਨਦਾਰ ਵੀ ਛੋਟਾ ਥਣ ਤੇ ਸਾਈਡ ਤੋਂ ਐਸਾ ਥਣ ਦੀ ਦੂਰੀ ਵੀ ਚੰਗੀ ਆ ਤੇ ਹਜੇ ਲੇਵਾ ਇਹ ਖੁੱਲੂਗੀ ਵੀ ਜੇ ਸੂਣ ਚ ਦੇ ਕਾਫੀ ਦਿਨ ਪਏ ਜੀ। ਤੇ ਸਿੰਗ ਬਣਤਰ ਤੁਸੀਂ ਦੇਖ ਸਕਦੇ ਹੋ ਵੀ ਅੱਗੇ ਨੂੰ ਕੁੰਡੇ ਸਿੰਗ ਆ ਤੇ ਬਿਲਕੁਲ ਪ੍ਰੋਪਰ ਕੁੰਡੇ ਨਹੀਂ ਗੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਕਈ ਪਸ਼ੂ ਨੇੜੇ ਮੋੜ ਜਾਂਦੇ ਆ ਤੇ ਨੇ ਖੁੱਲੇ ਰੱਖੇ ਆ। ਜੇ ਇੰਨੇ ਸਿੰਗ ਨੇੜੇ ਮੋੜੇ ਹੁੰਦੇ ਤੇ ਨੇ ਝੋਟੀ ਟਾਈਪ ਮੱਝ ਲੱਗਣਾ ਸੀ ਇਹਨੇ। ਤੇ ਇਹਦੇ ਪਤਲੇ ਸਿੰਗ ਦੀ ਮੱਝ ਆ ਤੇ ਬੋਡੀ ਸਟਰਕਚਰ ਜਿਵੇਂ ਅੱਗੋਂ ਪਤਲੀ ਤੇ ਪਿੱਛੋਂ ਚੌੜੀ ਮੱਝ ਆ ਤੇ ਪੂਰੀ ਪਲੀ ਸੰਭੀ ਹੋਈ ਮੱਝ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਵੀਰ ਜੀ ਨਾਲ ਪੂਰੀ ਪ੍ਰੋਪਰ ਗੱਲ ਕਰਕੇ ਤੇ ਇਹਦਾ ਮੁੱਲ ਵਾੜੀ ਕੀ ਆ ਤੇ ਕੀ ਪ੍ਰੋਪਰ ਐਡਰੈਸ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀ ਜਿਹੜੀ ਆਪਣੀ ਮੱਝ ਸੂਣ ਵਾਲੀ ਆ, ਇਹ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਵੀ ਕਿੰਨਵੇਂ ਸੂਏ ਜੀ?
ਚੌਥੇ ਸੂਏ ਸੂਏ ਮੱਝ।
ਅੱਛਾ, ਚੌਥੇ ਸੂਏ ਸੂਣਾ ਜੀ, ਠੀਕ ਹੈ ਜੀ, ਚੌਥੇ ਸੂਏ ਸੂਣਾ ਜੀ। ਤੇ ਇਹਦੇ ਸੂਣ ਚ ਤਕਰੀਬਨ ਕਿੰਨੇ ਦਿਨ ਬਾਕੀ ਆ?
ਪੰਦਰਾਂ ਤਰੀਕ ਨੂੰ ਪੂਰੇ ਜੀ।
ਅੱਛਾ, ਪੰਦਰਾਂ ਜਨਵਰੀ ਨੂੰ, ਪੰਦਰਾਂ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਦਿਨ ਪੂਰੀ ਕਰਦੀ ਹੈ ਜੀ।
ਹਾਂਜੀ।
ਤੇ ਇਹਦੇ ਮੰਨ ਲਓ ਵੀ ਆਪਾਂ ਸਾਹ ਤੋਂ ਕ੍ਰਾਸ ਕਰਵਾਈ ਸੀ ਜਾਂ ਕੋਈ ਟੀਕਾ ਵਗੈਰਾ ਭਰਿਆ ਸੀ ਇਹਦੇ?
ਇਹ ਸਾਂਭ ਤੋਂ ਕ੍ਰਾਸ।
ਅੱਛਾ, ਸਾਹ ਤੋਂ ਕ੍ਰਾਸ ਕਰਵਾਈ ਸੀ। ਤੇ ਆਪਣੀ ਘਰ ਦੀ ਜਾਂ ਕੋਈ ਪਿੱਛੋਂ ਪਹਿਲਾਂ?
ਹੋਈ ਹੈ ਆਪਣੀ ਮੱਝ।
ਅੱਛਾ, ਘਰ ਦੀ ਮੱਝ, ਪੁਰਾਣੀ ਮੱਝ ਆਪਣੀ ਘਰ ਦੀ ਹੈ ਜੀ, ਠੀਕ ਹੈ ਜੀ।
ਘਰ ਦੀ।
ਤੇ ਤੁਸੀਂ ਸਾਨੂੰ ਤੋਰ ਕੇ ਵਿਖਾਓਗੇ ਮੱਝ ਜੀ?
ਹਾਂਜੀ।
ਤਾਂ ਦੋਸਤੋ, ਤੁਹਾਨੂੰ ਮੱਝ ਤੋਰ ਕੇ ਵਿਖਾਉਂਦੇ ਆ। ਬਾਕੀ ਤੋਰ ਤੋਰ ਕੇ ਤੋਰ ਤੋਂ ਤੋਂ ਜੱਜਮੈਂਟ ਕਰ ਲੈਣੀ ਆ ਤੇ ਆਪਣੀ ਤੁਸੀਂ ਸਮਝ ਦੇ ਨਾਲ ਖਰੀਦਣੀ ਆ। ਤੇ ਮੱਝ ਵੀ ਕਾਫੀ ਚੌੜੀ ਤੇ ਖੁੱਲੀ ਮੱਝ ਆ ਤੇ ਕਾਫੀ ਸੰਭੀ ਹੋਈ ਮੱਝ ਆ, ਸਕਰੀਨ 'ਚ ਪ੍ਰੋਪਰ ਦਿਸ ਵੀ ਰਹੀ ਆ। ਤੇ ਥਣਾਂ ਦੀ, ਲੇਵੇ ਦੀ, ਬਾਕੀ ਜੈਡ ਬਲੈਕ ਆ ਤੇ ਪੂਛ ਦੇ ਵਿੱਚ ਕੁਛ ਵਾਲ ਸਾਰੇ ਚਿੱਟੇ ਹੋ ਸਕਦੇ ਆ, ਪਰ ਵੇਖਣ ਨੂੰ ਸਾਰੀ ਪੂਛ ਕਾਲੀ ਹੀ ਲੱਗ ਰਹੀ ਆ। ਤੇ ਇਹਦਾ ਕੀ ਮੁੱਲ ਵਾੜੀ ਆ ਤੇ ਕੀ ਮੋਬਾਈਲ ਨੰਬਰ ਆ, ਇਹ ਗੱਲ ਕਰਕੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਜੀ ਮੈਂ ਆਪਣੀ ਮੱਝ ਆ, ਇਹ ਤੋਂ ਦੁੱਧ ਦੀ ਕਿੰਨੀ ਸੰਭਾਵਨਾ ਜਾਂ ਪਿਛਲੇ ਸੂਇਆਂ 'ਚ ਦੁੱਧ ਕਿੰਨਾ ਦਿੱਤਾ ਇਹਨੇ?
ਪਿਛਲੇ ਸੂਏ ਵੀ ਆਪਾਂ ਨੂੰ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਵੀ ਆਪਾਂ।
ਅੱਛਾ, ਬਾਰਾਂ ਕਿਲੋ ਦੁੱਧ ਵੀ ਚੋਂਦੇ ਰਹੀ ਬਸ ਨਾਰਮਲ ਸੇਵਾ ਤੇ ਕਿ ਜ਼ੋਰ ਲਾ ਕੇ?
ਹਾਂ, ਬਾਰਾਂ ਕਿਲੋ। ਨਾਰਮਲ।
ਅੱਛਾ, ਨਾਰਮਲ ਸੇਵਾ ਤੇ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਜੀ।
ਹਾਂਜੀ।
ਤੇ ਤੁਸੀਂ ਇਹਦਾ ਕੀ ਮੁੱਲ ਬੜੀ ਮੰਗ ਰਹੇ ਜੀ?
ਪਚਾਨਵੇਂ ਹਜ਼ਾਰ ਮੰਗਦੇ ਆਪਾਂ।
ਪਚਾਨਵੇਂ ਹਜ਼ਾਰ ਜੀ।
ਹਾਂਜੀ।
ਤੇ ਮੌਕੇ ਦੇ ਵਿੱਚ ਮਾਨਤਾਨ ਹੋ ਸਕਦਾ ਜੀ?
ਮਾਨਤਾਨ ਕਰਦੇ
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਤੇਰਾਂ ਜੀ, ਸਤਾਨਵੇਂ ਜ਼ੀਰੋ ਸਤਵੰਜਾ ਜੀ।
ਪਚਾਨਵੇਂ ਜ਼ੀਰੋ ਤੇਰਾਂ ਸਤਾਨਵੇਂ ਸਤਾਨਵੇਂ ਜ਼ੀਰੋ ਸਤਵੰਜਾ।
ਸਤਾਨਵੇਂ ਜ਼ੀਰੋ ਸਤਵੰਜਾ ਜੀ। ਹਾਂਜੀ।
ਸਤਾਨਵੇਂ ਜ਼ੀਰੋ ਸਤਵੰਜਾ ਜੀ। ਇੱਕ ਵਾਰੀ ਨੰਬਰ ਫਿਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਤੇਰਾਂ ਜੀ, ਸਤਾਨਵੇਂ ਜ਼ੀਰੋ ਸਤਵੰਜਾ।
ਤੇ ਦੋਸਤੋ, ਇਸ ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਜੋੜਨ ਲਈ ਸਾਰੇ ਵੀਰਾਂ ਦਾ ਧੰਨਵਾਦ।